ਤਾਂ ਅੱਜ ਇੱਕੀ ਤਰੀਕ ਹੈ, ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ। ਦਿੱਲੀ ਕੂਚ ਦੀਆਂ ਤਿਆਰੀਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੇ ਭਾਰੀ ਫੋਰਸ ਹੈ, ਭਾਰੀ ਪੁਲਿਸ ਬਲ ਤੈਨਾਤ ਹੈ। ਬਾਰਡਰ ਦੇ ਇਸ ਪਾਰ ਦੀ ਤੇ ਉਸ ਪਾਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਦੂਜੇ ਪਾਸੇ ਬਾਬਿਆਂ ਦੀ ਤਿਆਰੀ ਦੇਖੋ, ਤੁਸੀਂ ਤਿਆਰੀ ਦੇਖੋ, ਦਿੱਲੀ ਕੂਚ ਕਰਨ ਦੀ ਪੂਰੀ ਤਿਆਰੀ ਹੈ। ਇਹ ਹੈਲਮਟ ਹੁਲਮਟ, ਇਹ ਅੱਖਾਂ ਢੱਕਣ ਵਾਸਤੇ
ਬਿਲਕੁਲ ਜੀ, ਸੇਫਟੀ ਵਾਸਤੇ ਪਾਈਆਂ ਨੇ। ਕੰਨਾਂ ਦੇ ਵਿੱਚ ਆ ਵੇਖੋ, ਇਹ ਵੀ ਲਏ ਨੇ।
ਅੱਛਾ, ਸਭ ਨੇ ਲਾਈ ਹੈ?
ਸਭ ਨੇ ਲਾਏ ਜੀ।
ਅੱਛਾ ਜੀ।
ਬਿਲਕੁਲ ਜੀ, ਫੌਜੀ ਪੂਰੇ ਫੌ- ਫੌਜ ਸਾਡੀ ਏ। ਜਿਸ ਤਰ੍ਹਾਂ ਉੱਥੇ ਬਾਰਡਰ ਤੇ ਫੌਜ ਖਲੋਤੀ ਨਾ, ਬੀਐਸਐਫ, ਸੀਆਰਪੀ, ਉਦਾਂ ਹੀ ਸਾਡੀ ਇਹ ਯੂਨੀਅਨ ਦੀ ਫੌਜ ਏ।
ਹਾਂਜੀ।
ਆਪਾਂ ਲੜਾਈ ਡਟ ਕੇ ਲੜਾਂਗੇ ਇਹਨਾਂ ਨਾਲ, ਪੂਰਾ ਮੁਕਾਬਲਾ ਕਰਾਂਗੇ।
ਤੁਸੀਂ ਵੀ ਲਾਈਆਂ ਕੰਨਾਂ ਤੇ ਟੂਟੀਆਂ?
ਹਾਂਜੀ, ਲਾਈਆਂ।
ਬਾਈਆਂ, ਬਿਲਕੁਲ ਜੀ। ਮੈਡਮ, ਉਹਨਾਂ ਜਿਵੇਂ ਤੁਹਾਨੂੰ ਪਤਾ ਵੀ ਐਲ ਰੈਡ ਜਿਹੜਾ ਜੰਤਰ ਲਾਇਆ ਵਾ, ਜਿਵੇਂ ਉਹਦੇ ਵਿੱਚ ਕਿ ਕਾਫੀ ਜ਼ਿਆਦਾ ਉਹ ਕੰਨਾਂ ਨੂੰ ਪ੍ਰੋਬਲਮ ਕ੍ਰੀਏਟ ਕਰ ਸਕਦਾ, ਸੋ ਉਹਦੀ ਸੇਫਟੀ ਵਾਸਤੇ ਆ ਸਭ ਕੁਝ, ਜੋ ਕੁਝ ਵੀ ਹੈ ਸੇਫਟੀ ਵਾਸਤੇ ਆ। ਇਹ ਕੋਈ ਉਹਨਾਂ ਨਾਲ ਲੜਨ ਵਾਸਤੇ ਨਹੀਂ, ਕਿਉਂਕਿ ਕਰਨਾ ਤੇ ਜੋ ਕੁਝ ਵੀ ਐਕਸ਼ਨ ਉਹਨਾਂ ਨੇ ਕਰਨਾ। ਅਸੀਂ ਤਾਂ ਸਿਰਫ ਆਪਣੀ ਸੇਫਟੀ ਵਾਸਤੇ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਇਸਤੇਮਾਲ ਕੀਤੀਆਂ ਵਾ। ਸੋ ਉਹਦੇ ਵਿੱਚੋਂ ਕੁਝ ਸਿੱਖਿਆ ਕਿ ਕਿਵੇਂ ਆਪਣਾ ਬਚਾਅ ਕਰਨ ਵਾਸਤੇ। ਅਸੀਂ ਕੋਈ ਉਹਨਾਂ ਨਾਲ ਲੜਨ ਵਾਸਤੇ ਨਹੀਂ, ਆਪਣੇ ਬਚਾਅ ਵਾਸਤੇ ਚੀਜ਼ਾਂ ਜਿਹੜੀਆਂ ਵਾ ਰੱਖੀਆਂ ਵਾ, ਕਿਉਂਕਿ ਅਸੀਂ ਅਜੇ ਵੀ ਚਾਹੁੰਦੇ ਹਾਂ ਕਿ ਬਿਲਕੁਲ ਸ਼ਾਂਤੀ ਦੇ ਤੌਰ ਤੇ ਜਿਵੇਂ ਪਹਿਲਾਂ ਵੀ ਉਹਨਾਂ ਨੂੰ ਇੰਨਾ ਸਮਾਂ ਦਿੱਤਾ, ਅੱਜ ਵੀ ਜਿਹੜਾ ਵਾ ਉਹ ਹੋ ਸਕਦਾ ਸਰਕਾਰ ਕੋਲ ਅਜੇ ਵੀ ਗਿਆਰਾਂ ਵਜੇ ਤੱਕ ਦਾ ਸਮਾਂ ਵਾ, ਜੇ ਕੋਈ ਉਹਦੇ ਵਿੱਚ ਸ਼ਾਂਤਮਈ ਹੱਲ ਕੋਈ ਕੱਢਿਆ ਜਾ ਸਕੇ, ਹੋ ਸਕਦਾ ਗੱਲ ਦੀ ਨਾ ਨੌਬਤ ਕੋਈ ਕਿਸੇ ਤਰ੍ਹਾਂ ਦੀ ਆਏ।
ਹਾਲੇ ਵੀ ਆਗੂਆਂ ਦੀ ਆਖਰੀ ਕਾਲ ਦੀ ਉਡੀਕ ਹੋ ਰਹੀ ਹੈ।
ਦੀ ਅਜੇ ਵੀ ਗਿਆਰਾਂ ਵਜੇ ਤੱਕ ਇਹ ਕੈਂਸਲ ਕਰ ਦੇਵੇ ਸਾਰਾ ਕੁਝ, ਵੀ ਅਸੀਂ ਆਪਣੇ ਕਿਨਾਲੇ ਦਾ ਤੁਹਾਨੂੰ ਸਾਰੇ ਜਿਹੜੇ ਨੇ ਅਹ, ਕਾਲੇ ਕਾਨੂੰਨ ਨੇ ਉਹ ਕੈਂਸਲ ਕੀਤੇ ਤੇ ਤੁਹਾਡੀ ਐਮਐਸਪੀ ਤੁਹਾਨੂੰ ਦਿੱਤੀ। ਜੇ ਉਹ ਸਾਰੇ ਕਾਨੂੰਨ ਸਾਨੂੰ ਅਹ, ਰ- ਰੱਦ ਕਰਕੇ ਜਿਹੜੇ ਉਹਨੇ ਅਹ, ਸਾਡੇ ਤੇ ਸੌਂਪੇ ਨੇ, ਉਹਨਾਂ ਨੂੰ ਅਹ, ਕਰ ਦਿੰਦਾ ਵੀ ਤੁਹਾਨੂੰ ਐਮਐਸਪੀ ਦਿੱਤੀ, ਤੁਹਾਡੀਆਂ ਮੰਗਾਂ ਮੰਨੀਆਂ, ਅਸੀਂ ਬਿਲਕੁਲ ਧਿਆਨ- ਪਿੱਛੇ ਜਾਣ ਵਾਸਤੇ ਤਿਆਰ ਆ। ਪਰ ਇਹ ਘੋੜੇ ਸਾਰੇ ਜਿਹੜੇ ਨੇ ਨਾ, ਇਹ ਸਾਰੇ ਘੋੜੇ ਬਿਲਕੁਲ ਰੈਡੀ ਨੇ, ਆਪਣੇ ਆਗੂਆਂ ਦੇ ਆਦੇਸ਼ ਮੰਗ ਰਹੇ ਨੇ। ਜਦੋਂ ਸਾਡੇ ਆਗੂਆਂ ਨੇ ਆਦੇਸ਼ ਦੇ ਦਿੱਤਾ ਵੀ ਭਾਈ ਮੋਦੀ ਕਹਿੰਦਾ ਵੀ ਮੈਂ ਕੁਝ ਨਹੀਂ ਦੇਣਾ ਹੈਗਾ, ਤੇ ਇਹ ਘੋੜੇ ਦਿੱਲੀ ਨੂੰ ਕੂਚ ਕਰਨਗੇ।
ਠੀਕ ਹੈ, ਠੀਕ ਹੈ, ਤਿਆਰੀ ਹੈ। ਤੁਸੀਂ ਦੇਖੋ ਤਸਵੀਰ, ਆ ਆ ਬਾਬਾ ਜੀ ਵੀ ਖੜੇ ਨੇ, ਇਹਨਾਂ ਨੂੰ ਵੀ ਦੋ ਥੋੜਾ ਜਿਹਾ ਸਮਾਨ, ਇਹਨਾਂ ਨੇ ਵੀ ਅੱਗੇ ਮੂਹਰੇ ਜਾਣਾ ਹੈ। ਹਾਂਜੀ, ਆ ਤੁਸੀਂ ਤਸਵੀਰਾਂ ਦੇਖੋ, ਕਹਿ ਰਹੇ ਕਿ ਅਸੀਂ ਆਪਣੀ ਸੇਫਟੀ ਲੈ ਕੇ ਪੂਰੀ ਚੱਲ ਰਹੇ ਹਾਂ, ਅਸੀਂ ਕੋਈ ਲੜਨ ਨਹੀਂ ਜਾ ਰਹੇ, ਪਰ ਜੇ ਸਾਡੇ ਤੇ ਹਮਲਾ ਹੋਏਗਾ ਉਸ ਹਮਲੇ ਦੀ ਤਿਆਰੀ ਅਸੀਂ ਕੀਤੀ ਹੈ, ਆਪਣੇ ਬਚਾਅ ਦੀ ਤਿਆਰੀ ਅਸੀਂ ਕੀਤੀ ਹੈ। ਤਾਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸ਼ੰਭੂ ਬਾਰਡਰ ਹੈ, ਇਹ ਉਹੀ ਸ਼ੰਭੂ ਬਾਰਡਰ ਹੈ ਜਿੱਥੇ ਕਿਸਾਨਾਂ ਨੇ ਅੱਜ ਆਪਣੇ ਆਗੂਆਂ ਦੀ ਆਖਰੀ ਕਾਲ ਕਰਨੀ ਹੈ। ਜਿਵੇਂ ਹੀ ਆਗੂਆਂ ਨੇ ਕਹਿ ਦਿੱਤਾ ਕਿ ਦਿੱਲੀ ਕੂਚ ਕਰਨੀ ਹੈ, ਤਾਂ ਇਹਨਾਂ ਨੇ ਅਗਾਂਹ ਨੂੰ ਤੁਰ ਪੈਣਾ ਹੈ। ਇਹਨਾਂ ਨੇ ਬਾਰਡਰ ਜਿਹੜਾ ਹੈ ਉਹ ਟੱਪਣਾ ਹੈ। ਤਾਂ ਤਿਆਰੀ ਪੂਰੀ ਕੀਤੀ ਗਈ ਹੈ। ਉਹ ਦੇਖੋ, ਹਰ ਬਾਬੇ ਦੀਆਂ ਅੱਖਾਂ ਤੇ ਉਹ ਸੇਫਟੀ ਨੂੰ ਦੇਖਦੇ ਹੋਏ ਐਨਕਾਂ ਦੇਖੋ ਇਹਨਾਂ ਨੇ ਲਗਾ ਲਈਆਂ ਨੇ। ਪਰ ਜੇਕਰ ਗਿਆਰਾਂ ਵਜੇ ਤੱਕ ਉਹ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਇਹ ਕਹਿ ਦੇਣਗੇ ਤੁਹਾਡੀਆਂ ਮੰਗਾਂ ਮੰਨ ਲਈਆਂ, ਤਾਂ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਵਾਪਸ ਪਰਤ ਜਾਵਾਂਗੇ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਤਾਂ ਇਹ ਸ਼ੰਭੂ ਬਾਰਡਰ ਹੈ। ਉਹ ਦੇਖੋ, ਟਰੈਕਟਰ ਟਰਾਲੀਆਂ ਤੇ ਬੈਠੇ ਤਿਆਰ ਬਰ ਤਿਆਰ ਕਿਸਾਨ ਔਰ ਦੂਜੇ ਪਾਸੇ ਸਤਨਾਮ ਵਾਹਿਗੁਰੂ ਦਾ ਜਾਪ ਲਗਾਤਾਰ ਜਾਰੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀਆਂ। ਤਾਂ ਪਰਮਾਤਮਾ ਦੇ ਨਾਮ ਦਾ ਜਾਪ ਸ਼ੁਰੂ ਹੋ ਚੁੱਕਾ ਹੈ। ਦੂਜੇ ਪਾਸੇ ਹੁਣ ਤੁਹਾਨੂੰ ਠੀਕ ਉਸ ਥਾਂ ਤੇ ਲੈ ਕੇ ਚੱਲਦੇ ਹਾਂ ਜਿੱਥੇ ਕਿਸਾਨਾਂ ਨੇ ਇਕਜੁੱਟ ਹੋ ਕੇ ਦਿੱਲੀ ਕੂਚ ਕਰਨੀ ਹੈ। ਤਾਂ ਤੁਸੀਂ ਤਸਵੀਰ ਦੇਖੋ, ਇਹ ਬਿਲਕੁਲ ਬਾਰਡਰ ਦੀ ਤਸਵੀਰ ਹੈ। ਇਸ ਪਾਰ ਕਿਸਾਨ ਨੇ ਤੇ ਉਸ ਪਾਰ ਫੋਰਸ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਰੋਕਣਾ। ਆ ਦੇਖੋ, ਸਤਨਾਮ ਵਾਹਿਗੁਰੂ ਦਾ ਜਾਪ, ਸ਼ੰਭੂ ਬਾਰਡਰ ਸਤਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਗੂੰਜਦਾ ਹੋਇਆ ਸੁਣਾਈ ਦੇ ਰਿਹਾ ਹੈ। ਆ ਦੇਖੋ ਤਿਆਰੀਆਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਤਨਾਮ ਵਾਹਿਗੁਰੂ ਦਾ ਜਾਪ, ਤਿਆਰੀ ਪੂਰੀ ਕੀਤੀ ਗਈ ਹੈ, ਪਰ ਕਿਸਾਨ ਆਗੂਆਂ ਦੀ ਇੱਕ ਕਾਲ ਦੀ ਉਡੀਕ ਹੈ। ਤੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਨ ਨੇ, ਔਰ ਤੁਸੀਂ ਦੇਖੋ ਕਿ ਪੂਰੇ ਸੇਫਟੀ ਮੈਜਰਸ ਦੇ ਨਾਲ ਕਿਸਾਨ ਤਿਆਰ ਨੇ। ਇਹ ਕੋਈ ਆਮ ਤਿਆਰੀ ਨਹੀਂ ਹੈਗੀ। ਤੁਸੀਂ ਦੇਖੋ, ਹਰ ਤਰ੍ਹਾਂ ਦੇ ਹਮਲੇ ਤੋਂ ਬਚਣ ਦੇ ਲਈ ਕਿਸਾਨ ਨੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਹੈ। ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ ਕਿਸਾਨ ਦੀ ਤਿਆਰੀ। ਆਹ ਤਸਵੀਰ ਦੇਖੋ ਤੁਸੀਂ, ਜਿਨ੍ਹਾਂ ਨੇ ਮੂਹਰੇ ਲੱਗਣਾ ਉਹਨਾਂ ਨੇ ਪੂਰੀ ਤਿਆਰੀ ਕਰ ਲਈ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਇਹ ਕੀ ਹੈ? ਇਹ ਕਾਹਦੇ ਲਈ ਬਚਣਾ?
ਇਹ ਤਾਂ ਮਾਸਕ ਹੈ ਜੀ, ਇਹਦੇ ਤੇ ਗੈਸ ਵਗੈਰਾ ਕਵਰ ਕਰ ਲੈਂਦਾ ਜੀ, ਜਿਹੜੀਆਂ ਗਲਤ ਗੈਸ ਵਗੈਰਾ ਹੁੰਦੀਆਂ ਨੇ।
ਮਾਸਕ ਹੈ। ਠੀਕ ਹੈ ਜੀ। ਕਿੰਨੇ ਕੁ ਕਿਸਾਨਾਂ ਨੂੰ ਮਿਲਿਆ ਮਾਸਕ ਵਗੈਰਾ?
ਇਹ ਸੇਵਾ 'ਚ ਹੀ ਆਏ ਹੋਏ ਨੇ ਜੀ, ਜਿੰਨੇ ਵੀ ਅੱਗੇ ਹੈਗੇ ਨੇ ਜਾਂ ਅੱਗੇ ਜਾ ਰਹੇ ਨੇ, ਤਕਰੀਬਨ ਸਾਰਿਆਂ ਕੋਲੇ ਹੈਗੇ ਆ।
ਜਿਨ੍ਹਾਂ ਨੇ ਟਰੈਕਟਰ ਚਲਾਣੇ ਨੇ, ਮੂਹਰੇ ਲੱਗਣੇ?
ਹਾਂਜੀ ਹਾਂਜੀ ਹਾਂਜੀ, ਤਕਰੀਬਨ ਸਭ
ਇਹਦੇ 'ਚ ਇਹ ਆ ਵੀ ਜਿਹੜੇ ਮੂਹਰੇ ਨੌਜਵਾਨ ਖੜ ਕੇ ਲੜਨਗੇ, ਜਿਹੜੇ ਉਹਨਾਂ ਨੂੰ ਫੌਜ ਨੂੰ ਪਿੱਛੇ ਹਟਾਉਣਗੇ, ਉਹਨਾਂ ਕੋਲ ਕਮ ਸੇ ਕਮ ਇੱਥੇ ਪੰਜ ਸੌ ਤੋਂ ਵੱਧ ਲੋਕਾਂ ਕੋਲ ਮਾਸਕ ਹੈਗੇ ਨੇ।
ਇਹ ਸੇਵਾ 'ਚ ਹੀ ਆਏ ਹੋਏ ਨੇ, ਪਰਸਨਲੀ ਕੋਈ ਨਹੀਂ ਹੈਗਾ ਜਿੰਨੇ।
ਕੋਈ ਕੁਝ ਖਾਲਸਾ ਏਡ ਦੇ ਦੇਤੇ, ਕੁਝ ਯੂਨਾਈਟਿਡ ਸਿੱਖਾਂ ਵਾਲਿਆਂ ਤੇ, ਕੁਝ ਪਰਸਨ ਲੈ ਕੇ ਆਏ ਨੇ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਤੇ ਗਿੱਲੀਆਂ ਬੋਰੀਆਂ ਅਥਰੂ ਗੈਸ।
ਹਾਂ, ਇਹ ਗਿੱਲ- ਇਹ ਬੋਰੀਆਂ ਨੂੰ ਗਿੱਲਾ ਕਰ ਦਿੱਤਾ ਜਾਊਗਾ। ਉੱਥੇ ਪ੍ਰੈਸ਼ਰ ਵੀ ਹੈਗਾ, ਮਤਲਬ ਪਾਈਪ ਲੈ ਰੱਖੀ ਆ ਤੇ ਇਹ ਜੁਗਾੜ ਵੀ ਹੈਗਾ ਇੱਕ ਵੀ।
ਠੀਕ ਹੈ, ਆ ਕੀ ਹੈ ਜੀ?
ਇਹ ਜਗਾੜ ਹੀ ਆ ਪੰਜਾਬੀ, ਜਿਵੇਂ ਜਗਾੜ 'ਚ ਮਸਤ ਹੁੰਦੇ ਨੇ। ਇਹ ਦੂਰੀ ਵੀ ਸਹੀ ਰਹਿ ਗਈ ਟਰੈਕਟਰ ਦੀ, ਉਹਨਾਂ ਦੇ ਢਾਲ ਵੀ ਲਾ ਲਈ, ਇਹਦੇ ਨਾਲ ਕੁੰਡੀ ਪਾ ਕੇ ਬੈਰੀਕੇਡ ਖਿੱਚੇ ਜਾ ਸਕਦੇ ਨੇ।
ਠੀਕ ਹੈ, ਠੀਕ ਹੈ ਬਾਈ, ਬਹੁਤ ਧੰਨਵਾਦ। ਬੈਰੀਕੇਡ ਖਿੱਚਣ ਦਾ ਜੁਗਾੜ ਵੀ ਲਾਤਾ ਤੇ ਆਪਣੇ ਬਚਾਅ ਦੀ ਤਿਆਰੀ ਵੀ ਜਿਹੜੀ ਹੈ ਉਹ ਪੂਰੀ ਕਰ ਲਈ ਹੈ ਕਿਸਾਨ ਨੇ। ਆ ਦੇਖੋ, ਆ ਤੁਸੀਂ ਤਸਵੀਰ ਦੇਖੋ, ਹੈਲਮਟ, ਮਾਸਕ, ਸਿਰ ਤੋਂ ਲੈ ਕੇ ਪੈਰ ਤੱਕ ਪੂਰੇ ਤਿਆਰ ਹੋ।
ਹਾਂਜੀ ਹਾਂਜੀ, ਪੂਰੇ ਤਿਆਰ ਆ।
ਤੁਸੀਂ ਟਰੈਕਟਰ ਚਲਾਣਾ, ਪੂਰੇ ਲੱਗਣਾ ਤੁਸੀਂ?
ਆਹ ਟਰੈਕਟਰ ਚਲਾਉਣਗੇ, ਆਪਾਂ ਅੱਗੇ ਬੈਰੀਕੇਡਾਂ ਤੇ ਆਪਣਾ ਟੋਚਨ ਵਗੈਰਾ ਪਾਉਣ ਲਈ ਅੱਗੇ ਜਾਵਾਂਗੇ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤਸਵੀਰ ਤੁਸੀਂ ਦੇਖੋ, ਇਹ ਕਿਸ ਕਿਸਮ ਦੀ ਤਿਆਰੀ ਕੀਤੀ ਗਈ ਹੈ, ਤੁਸੀਂ ਦੇਖੋ, ਇਹ ਦੇਖਣਾ ਲਾਜ਼ਮੀ ਹੈ। ਇਸ ਵੇਲੇ ਸ਼ੰਭੂ ਬਾਰਡਰ ਤੇ ਬੋਰੀਆਂ ਵੀ ਅੱਗੇ ਤਿਆਰ ਨੇ ਔਰ ਕਿਸਾਨ ਜਿਹਨੇ ਟਰੈਕਟਰ ਲਗਾ ਕੇ, ਟਰੈਕਟਰ ਮਾਫ ਕਰਨਾ, ਚਲਾ ਕੇ ਮੂਹਰੇ ਲੱਗਣਾ, ਉਹ ਕਿਸਾਨ ਵੀ ਤਿਆਰ ਬਰ ਤਿਆਰ ਨੇ। ਤੇ ਸ਼ੰਭੂ ਬਾਰਡਰ ਦੀ ਤਸਵੀਰ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਤੇ ਨਾਲ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਤੁਹਾਨੂੰ ਸੁਣਾਈ ਹੀ ਦੇ ਰਿਹਾ ਹੋਣਾ। ਤੁਸੀਂ ਦੇਖ ਰਹੇ ਹੋ ਤਿਆਰੀਆਂ ਦੀ ਇਹ ਤਸਵੀਰ ਹੈ, ਮਿੱਟੀ ਨਾਲ ਭਰੀਆਂ ਬੋਰੀਆਂ, ਜੇ ਰਾਹ ਕੋਈ ਹੋਰ ਬਣਾਉਣਾ ਪਏ, ਦਰਿਆ ਚੋਂ ਬਣਾਉਣਾ ਪਏ ਤਾਂ ਉਧਰ ਦੇਖੋ ਤੁਸੀਂ, ਇੱਥੇ ਕਿਸਾਨਾਂ ਦੀ ਤਿਆਰੀ ਦੀ ਤਸਵੀਰ ਹੈ ਤੇ ਉੱਥੇ ਤੁਸੀਂ ਦੇਖੋ ਫੋਰਸ ਜਿਹੜੀ ਹੈ ਉਹ ਵੀ ਪੂਰੀ ਚੌਕਸ ਖੜੀ ਹੋਈ ਹੈ। ਤਾਂ ਇੱਥੇ ਨੌਜਵਾਨ ਬੋਰੀਆਂ ਗਿੱਲੀਆਂ ਕਰਨ ਦੇ ਲਈ ਪਾਣੀ ਦਾ ਪ੍ਰੈਸ਼ਰ ਉਹ ਦੇਖੋ ਹੱਥ ਦੇ ਵਿੱਚ ਫੜ ਕੇ ਪੂਰੇ ਤਿਆਰ ਬਰ ਤਿਆਰ ਖੜੇ ਹੋਏ ਨੇ। ਉਹ ਤਸਵੀਰ ਤੁਸੀਂ ਦੇਖੋ। ਤਾਂ ਇਹ ਤੁਸੀਂ ਤਸਵੀਰ ਦੇਖੋ ਤੇ ਤਸਵੀਰ ਉਸ ਪਾਰ ਦੀ ਵੀ ਦੇਖੋ। ਸਤਨਾਮ ਵਾਹਿਗੁਰੂ ਦਾ ਜਾਪ ਲਗਾਤਾਰ ਹੋ ਰਿਹਾ ਹੈ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜ ਰਹੇ ਨੇ ਔਰ ਦੂਜੇ ਪਾਸੇ ਦੋਨਾਂ ਪਾਸਿਆਂ ਦੀ ਤਸਵੀਰ ਤੁਸੀਂ ਦੇਖੋ। ਆ ਪਾਈਪਾਂ ਤੁਸੀਂ ਦੇਖੋ ਪਾਣੀ ਦੀਆਂ, ਤਾਂ ਪੂਰਾ ਇੰਤਜ਼ਾਮ ਕੀਤਾ ਹੋਇਆ ਕਿਸਾਨਾਂ ਨੇ। ਆ ਦੇਖੋ ਪਾਣੀ ਦੀ ਇਹ ਪਾਈਪ ਹੈ, ਬੋਰੀਆਂ ਨੂੰ ਗਿੱਲੀਆਂ ਕਰਨੀ, ਗਿੱਲੇ ਕਰਨੇ ਔਰ ਗਿੱਲੀਆਂ ਬੋਰੀਆਂ ਦੀ ਮਦਦ ਨਾਲ ਅਥਰੂ ਗੈਸ ਦੇ ਹਮਲੇ ਨੂੰ ਰੋਕਣਾ। ਉਧਰ ਫੋਰਸ ਦੇਖੋ ਕਿੱਦਾਂ ਚੌਕਸ ਖੜੀ ਹੈ। ਅਭਿਸ਼ੇਕ, ਦੋਨਾਂ ਪਾਸੇ ਦਿਖਾਓ, ਇਸ ਪਾਸੇ ਤੇ ਉਸ ਪਾਸੇ ਵੀ ਫੋਰਸ ਪੂਰੀ ਚੌਕਸ ਖੜੀ ਹੈ, ਜੇਸੀਬੀ ਉਧਰ ਵੀ। ਇਹ ਮੌਕੇ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਅਸੀਂ ਉਮੀਦ ਕਰਦੇ ਹਾਂ ਕਿ ਸ਼ਾਂਤੀਪੂਰਵਕ ਹਰ ਮਸਲੇ ਦਾ ਹੱਲ ਨਿਕਲੇ, ਕਿਸੇ ਵੀ ਤਰ੍ਹਾਂ ਦੀ ਵਾਇਲੈਂਸ ਇੱਥੇ ਨਾ ਹੋਵੇ, ਇਹ ਅਸੀਂ ਉਮੀਦ ਕਰਦੇ ਹਾਂ। ਪਰ ਫਿਲਹਾਲ ਦੀਆਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਨਾਲ ਦੇ ਨਾਲ ਦਿਖਾ ਰਹੇ ਹਾਂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ।